ਉਹ ਤੈਨੂੰ ਕੌਣ ਕਹਿੰਦਾ ਨਸ਼ਾ ਕਰਨਾ ਮਾੜਾ?
ਸਾਰੀ ਦੁਨੀਆ ਕਹਿੰਦੀ ਯਾਰ ਨਸ਼ਾ ਕਰਨਾ ਮਾੜਾ, ਨਸ਼ੇ ਨਾਲ ਤਾਂ ਲੋਕ ਮਰੀ ਜਾਂਦੇ ਆ।
ਮੇਰੀ ਗੱਲ ਸੁਣ, ਨਾਲੇ ਮੈਂ ਤਾਂ ਲੱਗਿਆ ਹੋਇਆਗਾ, ਮੈਂ ਤਾਂ ਛੋਟੇ ਛੋਟੇ ਜਵਾਕ ਨੇ ਜਿਹੜੇ ਅੱਠ ਅੱਠ ਨੌ ਨੌ ਸਾਲਾਂ ਦੇ, ਉਹਨਾਂ ਨੂੰ ਵੀ ਲਾਉਂਗਾ ਯਾਰ।
ਲੋਕ ਤਾਂ ਯਾਰ ਹਟਾਉਂਦੇ ਆ, ਤੂੰ ਕਹੇ ਜਾ ਤੂੰ ਲਾਉਣ ਨੂੰ ਫਿਰਦਾ।
ਉਹ ਮੈਂ ਨਸ਼ੇ ਦੀ ਕਿਹੜੇ ਦੀ ਗੱਲ ਕਰਦਾ?
ਨਸ਼ਾ ਤਾਂ ਕਹਿੰਦੇ ਬਹੁਤ ਮਾੜੀ ਚੀਜ਼ ਆ, ਇਹਦਾ ਘਰ ਬਰਬਾਦ ਕਰ ਦਿੰਦੇ ਆ ਵੀਰੇ।
ਮੈਂ ਵੀ ਕਹਿਣਾ ਮੈਂ ਵੀ ਕਹਿਣਾ ਨਸ਼ਾ ਮਾੜਾ, ਮੈਂ ਨਸ਼ੇ ਦੀ ਕਿਹੜੇ ਦੀ ਗੱਲ ਕਰਦਾਗਾ?
ਕਿਹੜੇ ਦੀ ਗੱਲ ਕਰ ਦੱਸ?
ਉਹ ਦੇ ਉਹ ਸਾਹਮਣੇ ਜਵਾਕ ਲੱਗੇ ਪੈਣੇ ਅੱਠ ਅੱਠ ਨੌ ਨੌ ਸਾਲਾਂ ਦੇ।
ਅੱਛਾ ਲਿਆ ਦਿਖਾ ਦੇ।
ਹਾਂ, ਉਹ ਦੇਖ ਲੈ ਹੁਣ ਤੂੰ, ਜਿਹੜੇ ਛੋਟੇ ਜਵਾਕ ਨੇ ਉਹ ਉਹ ਤਾਂ ਫੋਨ ਲੈ ਕੇ ਗੇਮਾਂ ਖੇਡਣ ਲੱਗ ਜਾਂਦੇ ਨੇ, ਬਾਹਰੇ ਕੋਈ ਨਿਕਲਦਾ ਨਹੀਂ।
ਗੱਲ ਤੇਰੀ ਸਹੀ ਆ ਵੀਰੇ ਯਾਰ, ਗੇਮਾਂ ਮੋਬਾਈਲ ਚੋਂ ਕੱਢਣਾ ਬੰਦਾ ਬਹੁਤ ਔਖਾ, ਇੱਕ ਨਸ਼ੇ ਚੋਂ ਇੱਕ ਗੇਮ ਚੋਂ।
ਇੱਕ ਨੰਬਰ ਦੋ ਤੇ ਨੰਬਰ ਦੋ ਤੇ ਜਵਾਕਾਂ ਦੇ ਵਿੱਚ ਸਹਿਣਸ਼ੀਲਤਾ ਮੁੱਕ ਗਈ ਉਰੇ ਪੁੱਤ। ਹੁਣ ਜੇ ਇਹਨੂੰ ਮੈਂ ਥਾਪੜਾ ਮਾਰੂੰਗਾ, ਇਹਦੇ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ।
ਸਹੀ ਗੱਲ ਆ, ਜੇ ਗਰਾਊਂਡ 'ਚ ਬੰਦਾ ਆਵੇ ਬਹੁਤ ਸਹਿਨਸ਼ੀਲਤਾ ਹੁੰਦੀ ਆ।
ਸਹਿਣਸ਼ੀਲਤਾ ਆਊਗੀ ਬੰਦੇ ਦੇ ਵਿੱਚ, ਜਿਹੜਾ ਗੁੱਸਾ ਹੈਗਾ ਉਹ ਕੰਟਰੋਲ ਕਰਨਾ ਦੇਖੋ।
ਸਹੀ ਗੱਲ ਆ, ਕਿਉਂਕਿ ਰੋਜ਼ ਨਵੇਂ ਬੰਦੇ ਨੂੰ ਮਿਲਣਾ ਫਿਰ।
ਹਾਂ, ਹੁਣ ਜਿਹੜਾ ਆ ਬਾਈ ਹੁਣੀਆਂ ਨੇ ਉਪਰਾਲਾ ਕੀਤਾ, ਇਹ ਬਹੁਤ ਘੈਂਟ ਉਪਰਾਲਾ ਹੈਗਾ।
ਸਹੀ ਗੱਲ ਆ ਵੀਰੇ, ਨਾਲੇ ਤਾਂ ਸਾਰੇ ਇਕੱਠੇ ਹੋ ਜਾਂਦੇ, ਨਹੀਂ ਘਰੇ ਬੰਦਾ ਮੋਬਾਈਲ ਤਾਂ ਮੋਬਾਈਲ ਦੇਖੂ ਜਾਂ ਕੋਈ ਗਲਤ ਹਰਕਤ ਕਰੂ।
ਪਿੰਡ ਪਿੰਡ ਯਾਰ ਮੇਰੀ ਗੱਲ ਸੁਣ, ਸਰਕਾਰਾਂ ਇਹ ਕੰਮਾਂ 'ਚ ਫੇਲ ਨੇ। ਜੇ ਆਪਾਂ ਨੌਜਵਾਨ ਮੂਹਰੇ ਲਾ ਕੇ ਇਹੋ ਜਿਹਾ ਕੰਮ ਤੋਰ ਲਾਂਗੇ, ਕਾਮਯਾਬ ਰਹਿ ਜਾਂਗੇ, ਨਾਲੇ ਤਾਂ ਵਰਜਿਸ਼ ਹੁੰਦੀ ਰਹੂ।
ਵੀਰੇ ਆਪਾਂ ਤਾਂ ਤੋ ਇੱਕ ਗੱਲ ਹੋਰ, ਆਪਾਂ ਤਾਂ ਤੋਰ ਲਾਂਗੇ, ਵਿੱਚ ਪਿੰਡ ਦੇ ਲੋਕ ਕਹਿੰਦੇ ਵੀ ਗਰਾਊਂਡਾਂ ਨਾਲ ਬੰਦਾ ਨਸ਼ਾ ਨਹੀਂ ਛੱਡਦਾ, ਇਹ ਵੀ ਗੱਲ ਹੈਗੀ ਆ ਨਾ।
ਹਾਂ, ਨਸ਼ਾ ਕਿਉਂ ਨਹੀਂ ਛੱਡਦਾ ਬਾਈ? ਤੂੰ ਜਦੋਂ ਦੋ ਘੰਟੇ ਗਰਾਊਂਡ ਨੂੰ ਦਿੱਤੇ, ਤੇਰਾ ਮਨ ਕਿੱਧਰ ਨੂੰ ਕਰੂਗਾ?
ਨਹੀਂ ਇਹ ਤਾਂ ਗੱਲ ਹੈ
ਆ ਜਾ, ਆਪਾਂ ਉਹਨਾਂ ਨਾਲ ਗੱਲਬਾਤ ਕਰ ਹੀ ਲੈਨੇ ਯਾਰ। ਤੇ ਜਿਹੜੇ ਇੱਥੇ ਵੀਰ ਸਾਡੇ ਨਾਲ ਖੇਡਦੇ ਨੇ ਨਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਆਹ ਲਾਈ ਕਰਾਂ ਮਾੜੀ ਗੱਲਬਾਤ ਕਰ ਲਈਏ। ਹੋਰ ਬਾਈ ਠੀਕ ਠਾਕ ਆ?
ਵਧੀਆ ਵੀਰੇ।
ਇਹ ਜੇਬ 'ਚ ਪਾ ਲੈ ਇਹਨੂੰ। ਇਹ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਚਲਾਇਆ ਪਿਆ ਇਹ ਖੇਡਣ ਵਾਲਾ ਕੰਮ?
ਦਾ ਦੁਬਾਰੇ ਸਟਾਰਟ ਕੀਤਾ ਵੀਰੇ, ਇਹ ਕੇਰਾਂ ਸੀ ਵਿੱਚ ਦੀ ਬੰਦ ਹੋ ਗਿਆ ਸੀਗਾ, ਲੰਬਾ ਗੈਪ ਪੈ ਗਿਆ ਸੀ, ਨੱਟ ਪੱਟਦਾ ਸੀ ਮੰਡੀ ਵਾਲਿਆਂ ਨੇ, ਉਹਦੇ ਕਾਰਨ ਲੰਬਾ ਗੈਪ ਪੈ ਗਿਆ ਸੀਗਾ।
ਲੰਮਾ ਗੈਪ ਹੀ ਪੈ ਗਿਆ ਪੰਜ ਛੇ ਸਾਲਾਂ ਦਾ। ਠੀਕ ਹੈ, ਠੀਕ ਹੈ।
ਹੁਣ ਇਹ ਦੁਬਾਰੇ
ਤੇ ਬਾਈ ਜਿਵੇਂ ਅਸੀਂ ਮੂਹਰੇ ਗੱਲ ਕੀਤੀ ਆ ਨਾ, ਵੀ ਜਿਵੇਂ ਆਹ ਛੋਟੇ ਛੋਟੇ ਜਵਾਕ ਨੇ, ਮਾਮਾ ਕੀ ਕਰਦੀਆਂ ਨੇ, ਡੈਡੀ ਕੀ ਕਰਦੇ ਨੇ, ਜਵਾਕਾਂ ਦੇ ਫੋਨ ਲੈ ਕੇ ਬਿਠਾ ਦਿੰਦੇ ਨੇ ਵੀ ਗੇਮਾਂ ਖੇਡ ਲਓ।
ਹਾਂ ਹਾਂ, ਉਹ
ਪੁੱਤ ਖੇਡਦਾ ਗੇਮ?
ਯਾਰ, ਆਪਾਂ ਆਪ
ਪਹਿਲਾਂ ਖੇਡਦਾ ਸੀ? ਪਹਿਲਾਂ ਖੇਡਦਾ ਸੀ।
ਆਪਾਂ ਘਰੇ ਵਿਹਲੇ ਬੈਠੇ ਆਪ ਨਹੀਂ ਮੋਬਾਈਲ ਛੱਡਦੇ ਆਪਾਂ, ਜਵਾਕਾਂ ਨੇ ਕੀ ਛੱਡਣਾ, ਗਰਾਊਂਡ 'ਚ ਆਉਣ ਲੱਗੇ ਕੋਈ ਨਹੀਂ ਮੋਬਾਈਲ ਕੱਢਦਾ,
ਹਾਂ, ਠੀਕ ਠੀਕ ਹੈ। ਵੀ ਇੱਕ ਤਾਂ ਇਹਦੇ ਨਾਲ ਕੀ ਇੱਕ ਤਾਂ ਇਹਦੇ ਨਾਲ ਕੀ ਹੋ ਗਿਆ ਵੀ ਜਿਹੜੀ ਵਰਜਿਸ਼ ਹੁੰਦੀ ਹੈ ਸਰੀਰ ਦੀ, ਉਹ ਹੋਣ ਲੱਗ ਗਈ, ਗਰਮੈਸ਼ ਨਿਕਲਣ ਲੱਗ ਗਈ, ਤੌਣੀ ਆਉਂਦੀ ਹੈ ਨਾ, ਬੰਦੇ ਨੂੰ ਮੁੜਕਾ ਆਉਂਦਾ ਗਾ।
ਨਹੀਂ ਛੱਡਦੇ ਵੀ ਨਹੀਂ ਆਪਾਂ ਬਈ।
ਤੇ ਹੋਰ ਕੀ ਕਹਿਣਾ ਚਾਹੁੰਦਾ ਬਾਈ ਤੂੰ?
ਮੋਬਾਇਲ ਤੋਂ ਜਿਹੜਾ ਛੁਟਕਾਰਾ ਪੈਂਦਾ ਉਹ ਵੀ ਬਹੁਤ ਵਧੀਆ ਗੱਲ ਆ ਗਈ।
ਹਾਂ, ਹੂੰ, ਹਾਂ।
ਖੇਡਾਂ 'ਚ ਆਉਂਦੇ ਆ, ਨਸ਼ਿਆਂ ਤੋਂ ਰਹਿਤ ਨੇ, ਵੱਡੀ ਗੱਲ, ਕੋਈ ਬੱਚਾ ਇੱਥੇ ਨਸ਼ਾ ਨਹੀਂ ਕਰਦਾ।
ਮੈਂ ਜਿਵੇਂ ਵੀਰੇ ਮੈਂ ਪਹਿਲਾਂ ਗੱਲ ਕਹਿਤੀ ਵੀ ਇਹ ਕਹਿੰਦਾ ਮੈਨੂੰ, ਇਹ ਕਾਲਾ ਕਹਿੰਦਾ, ਇਹ ਕਹਿੰਦਾ, ਮੈਂ ਕਿਹਾ ਮੈਂ ਤਾਂ ਨਸ਼ਾ ਕਰੂੰਗਾ।
ਹਾਂ
ਇਹ ਕਹਿੰਦਾ ਤੂੰ ਕਿਹੜਾ ਨਸ਼ਾ ਕਰੇਗਾ?
ਹਾਂ ਹਾਂ
ਮੈਂ ਕਿਹਾ ਮੈਂ ਕਰੂੰਗਾ ਖੇਡਣ ਵਾਲਾ ਨਸ਼ਾ।
ਹਾਂ ਹਾਂ
ਵੀ ਮੁੰਡੇ ਮਿਹਨਤ ਕਰਦੇ ਨੇ, ਨਸ਼ੇ ਵੀ ਬਾਹਲੇ ਪ੍ਰਕਾਰ ਦੇ ਨੇ ਨਾ।
ਨਹੀਂ, ਤੁਸੀਂ ਨਸ਼ੇ ਤੇ ਲਾਉਂਦੇ ਹੋ ਜੀ, ਅਸੀਂ ਹਟਾਉਂਦੇ ਆ।
ਹਾਂ, ਇਹ ਨਸ਼ੇ ਵੀ ਕਈ ਪ੍ਰਕਾਰ ਦੇ ਨੇ।
ਨਹੀਂ ਨਹੀਂ, ਹਾਂਜੀ
ਇੱਕ ਬੰਦਾ ਪੜ੍ਹਾਈ ਦਾ ਨਸ਼ਾ ਹੁੰਦਾ ਕਿਸੇ ਨੂੰ, ਇੱਕ ਖੇਡਣ ਦਾ ਨਸ਼ਾ ਹੁੰਦਾ। ਬਾਈ ਤੂੰ ਆ ਗਿਆ ਹੁਣ, ਤੇਰੇ ਘਰੇ ਭਾਵੇਂ ਮੈਸਾਂ ਬੰਨਣ ਵਾਲੇ ਹੋਣ, ਜਦੋਂ ਖੇਡਣ ਦਾ ਟਾਈਮ ਹੋ ਗਿਆ ਤੂੰ ਆਵੇਂਗਾ ਕਿ ਨਾ?
ਹਾਂਜੀ, ਜ਼ਰੂਰ ਆਵਾਂਗੇ। ਨਸ਼ਾ ਬਹੁਤ ਨਸ਼ਾ ਖੇਡਣ ਦਾ ਬਹੁਤ ਆ।
ਤੇ ਸਾਡੇ ਨਾਲ ਇੱਥੇ ਇੱਕ ਡਾਕਟਰ ਖੜਾ ਗਾ, ਗੱਲਬਾਤ ਕਰਦੇ ਆ। ਹੋਰ ਬਾਈ ਠੀਕ ਆ?
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਤੂੰ ਬਾਈ ਟਾਈਮ ਕੱਢਿਆ ਸਪੈਸ਼ਲ, ਹੁਣ ਵੀ ਜੇ ਤੈਨੂੰ ਫੋਨ ਆ ਜੇ ਜਾਣਾ ਪਊ ਨਾ?
ਹਾਂਜੀ ਹਾਂ, ਜਾਣਾ ਤਾਂ ਪਊਗਾ।
ਹੁਣ ਤੂੰ ਇੱਥੇ ਦੱਸ ਵੀ ਤੈਨੂੰ ਕਿਵੇਂ ਜਾਂ ਫੀਲ ਕਿਵੇਂ ਫੀਲ ਹੁੰਦਾ ਖੇਡ ਕੇ ਯਾਰ?
ਬਹੁਤ ਵਧੀਆ ਲੱਗਦਾ ਜੀ।
ਹੂੰ।
ਪਹਿਲਾਂ ਅਸੀਂ ਖੇਡਦੇ ਹਾਂ ਪੁਰਾਣੀ, ਪਹਿਲਾਂ ਵਧੀਆ ਟੀਮ ਆ ਸਾਡੇ ਪਿੰਡ ਦੀ।
ਠੀਕ ਹੈ।
ਕੁਛ ਬਾਹਰ ਬੂਰ ਚਲੇ ਗਏ, ਮੈਂ ਖੇਡ ਗਈ, ਹੁਣ ਦੁਬਾਰੇ ਫਿਰ ਨੈੱਟ ਲਾ ਕੇ ਦੁਬਾਰੇ ਸਟਾਰਟ ਕੀਤਾ ਕੰਮ।
ਹਾਂ, ਹੁਣ ਤੁਸੀਂ ਚਾਰ ਦਿਨਾਂ ਦੇ ਖੇਡਣ ਲੱਗ ਗਏ, ਇਦੋਂ ਪਹਿਲਾਂ ਤੂੰ ਮੋਬਾਈਲ 'ਚ ਹੀ ਵੜਿਆ ਰਹਿੰਦਾ ਸੀ, ਕੰਮਾਂ ਕਾਰਾਂ ਚ ਲਾ ਲਾ।
ਹਾਂ ਹਾਂ, ਪੂਰਾ ਵਧੀਆ। ਮੋਬਾਇਲ ਕੰਮਾਂ ਕਾਰਾਂ 'ਚ ਬਿਜੀ ਰਹਿੰਦੇ ਜਾਂ ਹਾਂ ਜੀ,
ਹੁਣ ਤੈਨੂੰ ਆਏ ਆ ਵੀ ਸਪੈਸ਼ਲ ਟਾਈਮ ਕੱਢਣਾ ਪੈਂਦਾ, ਠੀਕ ਹੈ ਨਾ?
ਕੱਢਣਾ ਪੈਂਦਾ।
ਇੱਕ ਗੱਲ ਹੋਰ ਆ ਵੀਰੇ, ਜਿਵੇਂ ਮੈਂ ਗੱਲ ਇੱਕ ਪਾਈ ਸੀ ਵੀ ਜਵਾਕਾਂ ਦੇ ਵਿੱਚ ਜਿਹੜੇ ਜਵਾਕ ਨੇ ਉਹਨਾਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਗਈ।
ਹਾਂਜੀ ਹਾਂ,
ਸਹਿਣਸ਼ੀਲਤਾ ਖਤਮ ਕਿਵੇਂ ਹੋਈ ਆ? ਸਾਰਾ ਦਿਨ ਫੋਨ ਤੇ ਜਵਾਕ ਲੱਗੇ ਰਹਿੰਦੇ ਨੇ।
ਹਾਂਜੀ।
ਹੁਣ ਜਦੋਂ ਇੱਥੇ ਗਰਾਊਂਡ 'ਚ ਆਉਣਗੇ, ਉਹ ਵੱਡਿਆਂ ਦੀਆਂ ਗੱਲਾਂ ਸੁਣਨਗੇ, ਹਨਾ, ਵੀ ਜੇ ਆਪਾਂ ਯਾਰ ਚਾਰ ਬੰਦੇ ਚੰਗਾ ਕੰਮ ਕਰਦੇ ਨੇ, ਉਹ ਉਹ ਚੰਗਾ ਸਿੱਖਿਆ।
ਚੰਗੀ ਸਿੱਖਿਆ ਮਿਲੂ, ਚੰਗੀ ਸਿੱਖਿਆ।
ਹੁਣ ਆਹ ਜਵਾਕ ਸੀ ਬਾਈ, ਜਦੋਂ ਤੁਸੀਂ ਉੱਥੇ ਬੂਟੇ ਲਾਉਂਦੇ ਸੀ, ਜਦੋਂ ਤੁਸੀਂ ਬੂਟੇ ਲਾਉਂਦੇ ਸੀ ਇਹ ਆਪ ਲਵਾ ਰਿਹਾ ਸੀ। ਜੇ ਹੁਣ ਤੁਸੀਂ ਉੱਥੇ ਖੜ ਕੇ ਦਾਰੂ ਸਿਗਰਟ ਬੀੜੀ ਪੀਂਦੇ ਹੁੰਦੇ, ਇਹਨੇ ਘਰੇ ਜਾ ਕੇ ਉਹੀ ਚੀਜ਼ ਕਰਨੀ ਸੀ ਵੀ ਬਾਈ ਜਿੱਧਰ ਚੰਗੇ ਪਾਸੇ ਜਵਾਕਾਂ ਨੂੰ ਲਾ ਲਓਗੇ ਉਧਰਲੇ ਪਾਸੇ ਲੱਗ ਜਾਣਗੇ।
ਉਹੀ ਜੀ, ਉਹੀ ਜੀ ਸੰਗ 'ਚ ਬੱਚਾ ਜਾਊ, ਉਹੀ ਸੰਗ 'ਚ ਹੀ।
ਹਾਂ, ਤੇ ਬਾਈ ਮੈਨੂੰ ਤਾਂ ਇਹ ਜਿਹੜਾ ਤੁਸੀਂ ਉਪਰਾਲਾ ਕੀਤਾ ਬਹੁਤ ਵਧੀਆ, ਤੇ ਹਰੇਕ ਪਿੰਡ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਨਾ ਇਹੋ ਜਿਹੇ ਉਪਰਾਲੇ ਕਰਨ ਤਾਂ ਕੰਮ ਤਰੱਕੀ 'ਚ ਹੋ ਸਕਦਾ। ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ, ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੀ ਆਪਾਂ ਨੂੰ ਇਹਨਾਂ ਨੇ ਕਿਸੇ ਨੇ ਕੁਝ ਨਹੀਂ ਦੇਣਾ, ਆਪ ਦਾ ਲੱਗ ਲਗਾ ਕੇ ਕੰਮ ਕਰੋ। ਤੇ ਲਓ ਵੀ ਦਰਸ਼ਕੋ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।